ਮਤਲਬ ਇੱਕ ਲੀਟਰ 'ਚ ਇੱਕ ਗ੍ਰਾਮ ਪੈਂਦਾ ਉਹ, ਠੀਕ ਆ। ਤੇ ਇੱਕ ਗ੍ਰਾਮ ਪਾਉਣਾ ਤੁਸੀਂ ਇੱਕ ਲੀਟਰ ਦੇ ਵਿੱਚ, ਤੇ ਜਿੰਨੇ ਵੀ ਲੀਟਰ ਆ ਉਨੇ ਗ੍ਰਾਮ ਤੁਸੀਂ ਉਹ ਪਾ ਲਿਓ। ਉਹਦੇ ਨਾਲ ਵੀ ਬਾਈ ਤਿੰਨ ਚਾਰ ਦਿਨ ਪਾਉਣ, ਦੋ ਦਿਨ ਪਾਉਣ ਨਾਲ ਹੀ ਬਾਈ ਉਹ ਐਨ ਦੂਜੇ ਦਿਨ ਬਿੱਠਾਂ ਪੀਲੀਆਂ ਤੇ ਸਖਤ ਮਾਰਨ ਲੱਗ ਪੈਂਦੇ ਆ। ਦੇਸੀ ਅੰਡਾ ਮਤਲਬ ਘਰ ਦੇ ਮੁਰਗੇ ਜਿੱਦਾਂ ਖੁੱਲੇ ਫਿਰਦੇ ਹੁਣ ਫਿਰਤ ਵਾਲੇ, ਉਹ ਆਂਡੇ ਲੈਣੇ ਆ। ਉਬਾਲ ਕੇ ਬਾਈ ਵਿੱਚੇ ਹੀ ਜਰਦੀ ਜੁਰਦੀ ਜੋ ਵੀ ਛਿੱਲੜ ਛੁੱਲੜ ਸਾਰਾ ਕੁਝ ਵਿੱਚੇ ਹੀ ਨਾ ਕਰਕੇ ਭੁੱਖੇ ਰੱਖ ਕੇ ਬਾਈ।
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਅੱਜ ਦੀ ਵੀਡੀਓ ਸ਼ੁਰੂ, ਤੇ ਬੱਚੇ ਬੁੱਚੇ ਜਿਹੜੇ ਛੱਡਣੇ ਛੁੱਡਣੇ ਆ ਉਹ ਵੀ ਕੰਮ ਕਰੀਏ।
ਤੇ ਲੋ ਬਾਬਿਓ, ਆਪਣਾ ਉਹਦਾ ਸ਼ੱਕ ਗਲਤ ਨਿਕਲਿਆ, ਜਿਹੜਾ ਆਪਾਂ ਕਹਿੰਦੇ ਨਾ ਬਿੱਲੀ ਬਿੱਲੀ ਬਈ, ਉਹ ਬਲੂੰਗੜਾ ਜਿਹਾ ਸੀ ਬਾਹਲਾ ਛੋਟਾ। ਮੈਂ ਕਿਹਾ ਉਹਨੇ ਤਾਂ ਕੀ ਉੱਥੋਂ ਨਾ ਉੱਤੋਂ ਕੰਧ ਤੇ ਨਹੀਂ ਚੜਿਆ ਜਾਂਦਾ ਵੀ ਉਹਨੇ ਕੀ ਮਾਰਨਾ, ਤੇ ਉਹਨੇ ਨਹੀਂ ਬਾਈ ਖਾਧਾ ਸੀ ਕਿਉਂਕਿ ਧੋਣ ਧੂਣ ਤੋਂ ਉੱਪਰੋਂ ਖਾਧਾ ਸੀ ਹਨਾ। ਤੇ ਅੱਜ ਪਤਾ ਲੱਗਾ ਬਾਈ ਚੂਹੇ ਖਾਣੀ ਜਿਹੜੀ ਬੈਰੀ ਨਹੀਂ ਹੁੰਦੀ ਬਾਈ, ਉਹ ਆਉਂਦੀ ਆ, ਠੀਕ ਆ। ਉੱਥੇ ਵੀ ਉਤਰੀ ਥੱਲੇ, ਠੀਕ ਆ, ਲੱਭਦੀ ਸੀ ਫੇਰ ਕੋਨਾ ਕੋਲ, ਤੇ ਬਾਅਦ ਚ ਇੱਥੇ ਬੈਠੀ ਰਹੀ ਉਹ, ਤਾਈਓ ਕਬੂਤਰੀਆਂ ਡਰਦੀਆਂ ਸੀ। ਆਹ ਉੜ ਕੇ ਗਈ ਫੇਰ ਬਾਈ ਇੱਥੋਂ, ਇਹ ਇੱਧਰ ਨੂੰ ਚਲ ਗਈ ਪਿੱਛੇ ਨੂੰ ਖੱਤਿਆਂ ਦੇ, ਤੇ ਇੱਥੇ ਬਹਿੰਦੀ ਉੱਪਰ ਆ ਕੇ, ਤਾਈਓ ਡਰਦੇ ਸੀ ਬਾਈ ਥੱਲਿਓਂ। ਉਦੋਂ ਤਾਂ ਦੱਸਿਆ ਨਾ Kabutar ਤੋਂ ਖੂਨ ਜਿਹਾ ਵੀ ਨਿਕਲਿਆ ਕਿਸੇ ਦੇ ਲਾਇਆ ਲੱਗਦਾ ਪੰਜਾ ਪੰਜਾ ਜਿਹਾ, ਉਹੀ ਰੀਜ਼ਨ ਸੀ ਬਾਈ ਉਹਦਾ। ਕਰਦੇ ਆ। ਤੇ ਚਿੜੀਆਂ ਵੀ ਬਹੁਤ ਡਰਦੀਆਂ ਹੁੰਦੀਆਂ ਜਦੋਂ ਮੈਂ ਕਦੇ ਥੱਲੇ ਜਾਣਾ ਨਾ। ਅੱਜ ਦੇਖੀ ਬਾਈ ਉਹ ਉਹ ਚੂਹੇ ਖਾਣੀ ਬਹਿਰੀ ਆਉਂਦੀ ਆ, ਉਹ ਉੱਥੇ ਬਹਿ ਜਾਂਦੀ ਉੱਪਰ ਆ ਕੇ, ਠੀਕ ਆ, ਐਂਗਲ ਤੇ, ਤੇ ਉਹਨਾਂ ਨਾਲ ਝਾਕਦੀ ਰਹਿੰਦੀ ਵੀ ਕਿਹੜਾ ਆ ਕੇ ਚੰਬੜੇ ਤੇ ਫੜਾਂ। ਕਿੰਨਾ ਕਿੰਨੀ ਵਾਰੀ ਆ ਗਈ ਬਾਈ, ਹੁਣ ਮੈਂ ਤਿੰਨ ਚਾਰ ਵਾਰੀ ਡਰਾ ਚੁੱਕਿਆ ਉਹਨੂੰ, ਤੇ ਹੁਣ ਉਹ ਭੱਜੀ ਆ, ਠੀਕ ਆ। ਤੇ ਇਹਦਾ ਇਲਾਜ ਕਰਨਾ ਪੈਣਾ ਬਾਈ। ਅੱਗੇ ਵੀ ਆਉਂਦੀ ਹੁੰਦੀ ਸੀ ਹਨਾ, ਬਹੁਤ ਟਾਈਮ ਪਹਿਲਾਂ ਦੀ ਗੱਲ ਆ, ਉਦੋਂ ਚਿੜੀਆਂ ਚੁੜੀਆਂ ਆਪਣੀਆਂ ਮੈਂ ਕਹਿਣਾ ਪਤਾ ਨਹੀਂ ਖਰੇ ਆਪ ਲੜ ਕੇ ਮਰਦੀਆਂ ਹਨਾ, ਤੇ ਇੱਥੇ ਚੰਬੜਦੀ ਹੁੰਦੀ ਸੀ ਆ ਕੇ ਚਿੜੀਆਂ ਨੂੰ। ਤੇ ਇਹਨਾਂ ਦਾ ਵੀ ਬਾਈ ਲਿਆ ਕੇ ਲਾਉਣੇ ਯਾਰ, ਚਿੜੇ ਜਿਹੇ ਲਿਆਉਣੇ, ਉਹ ਆਂਡੇ ਇੱਕ ਦੂਜੇ ਦੇ ਕੱਢ ਕੱਢ ਸਿੱਟੀ ਜਾਂਦੀਆਂ, ਪਤਾ ਨਹੀਂ ਕਿੰਨੇ ਆਂਡੇ ਸਿੱਟਤੇ ਥੱਲੇ ਇਹਨਾਂ ਨੇ, ਨਹੀਂ ਤਾਂ ਹੁਣ ਨੂੰ ਤਾਂ ਭਰ ਜਾਣਾ ਸੀ ਕੰਮ ਆਪਣਾ। ਅੱਗੇ ਹਰੇਕ ਸਾਲ ਹੀ ਦਸ ਪੰਦਰਾਂ ਬੱਚੇ ਕੱਢ ਜਾਂਦੀਆਂ ਹੁੰਦੀਆਂ ਸੀ ਇਹ, ਬੜੀ ਰੌਣਕ ਹੁੰਦੀ ਸੀ। ਆ ਆਹ ਆਹ ਖੁੱਡੇ 'ਚ ਹੁੰਦੀਆਂ ਸੀ, ਭਰੀਆਂ ਹੁੰਦੀਆਂ ਸੀ ਹਨਾ, ਤੇ ਬੱਚੇ ਇੱਥੇ ਹੀ ਦਿੰਦੀਆਂ ਸੀ। ਤੇ ਇੱਥੇ ਇੱਕ ਮੈਂ ਛੋਟੇ ਪਿੰਜਰੇ 'ਚ ਵੀ ਰੱਖੀਆਂ ਹੁੰਦੀਆਂ ਪਹਿਲਾਂ, ਉਹ 'ਚ ਵੀ ਕਿੰਨੇ ਬੱਚੇ ਕੱਢ ਗਈਆਂ ਸੀ ਇਹ ਤਾਂ ਮੇਰੇ ਤੋਂ। ਐਤਕੀ ਨਹੀਂ ਬਸ ਕੱਢੇ ਇਹਨਾਂ ਨੇ, ਐਤਕੀ ਆਂਡੇ ਹੀ ਖਰਾਬ ਕਰੀ ਜਾਂਦੀਆਂ ਇੱਕ ਦੂਜੇ ਦੇ। ਇੱਕ ਬੱਚਾ ਨਿਕਲਿਆ ਸੀ, ਉਹ ਉੱਦਾਂ ਇਹਨਾਂ ਨੇ ਮਾਰ ਮੂਰ ਦਿੱਤਾ, ਲੜਦੀਆਂ ਲੁੜਦੀਆਂ ਨੇ ਇੱਕ ਦੂਜੇ ਦੇ ਖਾਨੇ 'ਚ ਵੜਦੀਆਂ ਨੇ। ਬਾਬਿਓ ਜਾਲ ਜੂਲ ਮੈਂ ਲਾਤਾ, ਸੈੱਟ ਜਿਹਾ ਕਰਨ ਲੱਗਾ ਕਰਕੇ, ਤੇ ਇਹ 'ਚ ਜਿਹੜੇ ਅਡਾਵੇ Kabutar ਪਹਿਲਾਂ ਥੋੜ੍ਹਾ ਚਿਰ ਕੱਢੀਏ ਹਨਾ, ਤੇ ਬੱਚੇ ਵੀ ਛੱਡ ਦਿੰਦੇ ਆ ਉੱਤੇ, ਉੱਪਰਲੀ ਸਾਈਡ ਤੇ ਬੱਚੇ ਛੱਡ ਦਿੰਦੇ। ਇੱਥੋਂ ਮੈਂ ਗੱਟੀ ਜੀ ਲਾਈ ਹੋਈ ਆ, ਇਹਦੇ ਵਿੱਚ ਫਸਾ ਦਿੰਦਾ ਹੁੰਦਾ ਇੱਥੋਂ ਇੱਦਾਂ, ਇਹ ਆ ਚੱਕੋ, ਠੀਕ ਆ। ਤੇ ਥੱਲੇ ਉਹ ਤਾਰ ਫਸਾਈ ਆ, ਉਹ 'ਚ ਫਸਾ ਦੇਣਾ, ਇਹ ਲੋਕ ਹੋ ਜਾਣਾ ਕੰਮ। ਅਗਲੀ ਵਾਰੀ ਫਰੇਮ ਬਣਾਵਾਂਗੇ ਬਾਈ ਪੂਰੇ ਪ੍ਰੋਪਰ ਤਰੀਕੇ ਨਾਲ, ਠੀਕ ਆ। ਐਂਗਲਾਂ ਦਾ ਫਰੇਮ ਬਣਾ ਕੇ ਤੇ ਨਵਾਂ ਜਾਲ ਮੰਗਾ ਕੇ ਉੱਦਾਂ ਵੀ ਗਲ ਗੁਲ ਜਾਣਾ ਹੁਣ ਜਦ ਤਾਈਂ ਹਨਾ, ਇਹ ਅਗਲੇ ਸੀਜ਼ਨ ਤਾਈਂ। ਚਲੋ ਬਾਈ ਇਹਨੂੰ ਬੰਦ ਕਰੀਏ ਪਹਿਲਾਂ ਥੱਲਿਓ। ਇਹ ਉਹ ਕਿੱਥੇ ਅੜ ਗਿਆ? ਇਸ ਤਰੀਕੇ ਨਾਲ ਬਾਈ ਬੰਦ ਹੋ ਜਾਂਦਾ ਇਹ, ਠੀਕ ਆ। ਤੇ ਲਿਆਓ Kabutar ਕੱਢੀਏ ਸਾਰੇ ਬਾਹਰ। ਚਲੋ ਵੀ ਸ਼ੇਰੋ ਆਇਓ, ਤੁਹਾਡੇ ਖੁੱਡਿਆਂ ਦਾ ਉਦਘਾਟਨ ਕਰੀਏ ਅੱਜ, ਖੁੱਡੇ ਖੱਡੇ ਸਾਫ਼ ਕਰਕੇ ਮਿੱਟੀ ਪਾਈਏ ਖੁੱਡਿਆਂ 'ਚ। ਚਲੋ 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 ਚਲੋ, ਚੱਲ ਡੱਬੇ, ਚੱਲ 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 ਬਈ। ਅੱਜ ਤੁਹਾਨੂੰ ਜੋੜੇ ਲੜੇ ਜਿਹੜੇ ਆਪਾਂ ਉਹ ਵੀ ਸ਼ੌਂਕ ਕਰਾਉਂਗਾ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਜੋੜੇ ਲਾਉਣੇ ਆ ਨਾ ਆਪਾਂ, ਹੁਣੇ ਹੀ ਛੱਡਦੇ ਆ ਇਹਨਾਂ ਨੂੰ ਪਿੰਜਰਿਆਂ ਦੇ ਵਿੱਚ। ਚਲੋ ਚਲੋ ਵੀ ਚਲੋ ਚਲੋ।
ਚਲੋ ਚਲੋ ਭਗਤੋ, ਅੰਦਰ ਕੀ ਆ? ਡਰ ਲੱਗਦਾ ਤੁਹਾਨੂੰ? ਉਹ ਤੇਰੀ ਓਏ। ਚੱਲ ਚੱਲ ਸ਼ੇਰਾ। ਕੁਛ ਕੁ ਆ ਚੰਬੜ ਗਏ ਬਾਈ, ਖੁੱਡਾ ਬੰਦ ਕਰ ਲਈਏ ਨਾ, ਬਾਕੀ ਚਲ ਗਏ ਬਾਹਰ। ਓਹੋ, ਛਤਰੀ ਲਾਈ ਨਹੀਂ, ਪਹਿਲਾਂ ਛਤਰੀ ਲਾ ਲਈਏ ਯਾਰ। ਇਹਦਾ ਮੇਲਾ ਭਰ ਗਿਆ ਉੱਤੇ, ਡਿੱਗ ਵੀ ਨਾ ਪਵੇ ਛਤਰੀ ਹਨਾ। ਦੂਜੀ ਛਤਰੀ ਲਾ ਦਈਏ ਇੱਕ ਕੱਢ ਕੇ ਹੋਰ ਬਾਈ। ਬਾਬੇ ਸਾਰੇ Kabutar ਕੱਢਤੇ ਬਾਹਰ, ਠੀਕ ਆ। ਤੇ ਹੁਣ ਮੈਂ ਛਤਰੀ ਲਾ ਦੇਵਾਂ ਦੂਜੀ ਵੀ ਹਨਾ, ਤੇ ਕਿਉਂਕਿ ਇਹਦੇ ਤੇ ਜ਼ਿਆਦਾ ਕੰਮ ਹੋ ਗਿਆ। ਔਰ ਨਾ ਛਤਰੀ ਡਿੱਗ ਪਵੇ, ਬਾਲਟੀ ਦੇ ਵਿੱਚ ਹੀ ਆ, ਉਹਦਾ ਤਾਂ ਪੱਥਰ ਪਾਏ ਆ ਇਹਦੇ ਵਿੱਚ ਭਾਰੇ ਭਾਰੇ, ਪਰ ਫੇਰ ਵੀ ਡਿੱਗਣ ਦਾ ਡਰ ਆ। ਇਹ 'ਚ ਦੂਜੀ ਛਤਰੀ ਲਾ ਦਈਏ ਇੱਥੇ। ਚਲੋ ਬਾਬੇ, ਦੂਜੀ ਵੀ ਛਤਰੀ ਲਾਤੀ ਹਨਾ, ਤੇ ਇਹ ਉੱਤੇ ਘੱਟ ਜਾਣ ਡੇ, ਇੱਥੇ ਜ਼ਿਆਦਾ ਹੁੰਦੇ ਆ। ਚਲੋ ਉੱਧਰ, ਚਲੋ ਉੱਧਰ ਦੂਜੀ ਛਤਰੀ ਦੇ ਵੀ। ਚਲੋ ਬਾਬਿਓ, ਹੋ ਗਏ ਦੋ ਹਿੱਸਿਆਂ 'ਚ ਵੰਡ, ਅੱਧੇ ਹੁਣ ਉੱਤੇ ਪੈ ਗਏ ਤੇ ਅੱਧੇ ਇੱਥੇ। ਬਾਬਿਓ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੋ ਗਿਆ, ਗਿਆਰਾਂ ਸਾਢੇ ਗਿਆਰਾਂ ਦਾ, ਤੇ Kabutar ਡੱਕ ਦਈਏ ਅੰਦਰ ਹਨਾ। ਆਇਓ ਵੀ ਆਇਓ, ਆਇਓ ਪੁੱਤ, ਆਇਓ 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 ਆਇਓ। ਉਹ ਭਗਤੋ ਆਇਓ। ਟਪੂਸੀਆਂ ਜਾਂ ਮਾਰੀ ਜਾਂਦੇ ਪਤੰਦਰ, ਤੇ ਆਉਣ ਦਾ ਨਾਂ ਨਹੀਂ ਦਿੰਦੇ। ਆਇਓ। ਮੈਂ ਕਿਹਾ ਜਿੱਦਾਂ ਘਿਰਕਣ ਜਿਹੇ ਲੱਗ ਪਏ ਹੁਣ, ਜਿੱਦਾਂ ਧੌਣ ਜਿੱਦਾਂ ਮੂੰਹ ਪੱਟਣ ਲੱਗ ਪੈਂਦੇ ਨਾ ਧੁੱਪ ਨਾਲ ਜ਼ਿਆਦਾ, ਧੁੱਪ ਬਹੁਤ ਜ਼ਿਆਦਾ ਲੱਗੀ ਟਿਕਵੀਂ। ਆਇਓ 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 ਭਗਤੋ, ਆਇਓ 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 ਆ ਆ ਆ ਆ ਆਇਓ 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 ਓਏ ਆਇਓ, ਆਇਆ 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 ਆਇਆ। ਚਲੋ ਬਾਬੇ ਉਹਨਾਂ ਨੂੰ ਡੱਕ ਲਈਏ ਤੇ ਡੱਕ ਕੇ ਫੇਰ ਕਰਦੇ ਆ ਬਾਕੀ ਦੀ ਕਾਰਵਾਈ ਸ਼ੁਰੂ। ਲੋ ਜੀ ਬਾਬਿਓ, ਕੋਈ ਦਾਣਾ ਦੂਣਾ ਲਿਆਂਦਾ, ਠੀਕ ਹੈ, ਸ਼ਹਿਰੋਂ, ਤੇ ਆਂਡੇ ਵਾਲੀ ਫੀਡ ਫੂਡ ਲੈ ਕੇ ਆਇਆ, ਜਿਹੜੀਆਂ ਆਂਡੇ ਉਂਡੇ ਤੋਂ ਬੰਦ ਹੋਈਆਂ ਸੀ ਨਾ। ਇੱਕ ਮਿਕਸ ਦਾਣਾ ਲਿਆਂਦਾ, ਉਹ ਵੀ ਤੁਹਾਨੂੰ ਦਿਖਾਉਣਾ। ਜਿਹੜੇ ਆਂਡਿਆਂ ਤੋਂ ਬੰਦ ਸੀ ਮਾਦੀਆਂ, ਉਹਨਾਂ ਦੀ ਆਪਾਂ ਟ੍ਰੀਟਮੈਂਟ ਕਰਨੀ ਬਾਈ ਹੁਣ, ਠੀਕ ਆ। ਤੇ ਆਹ ਹੈਗੇ ਬਾਈ ਛੋਲੇ, ਭੁੱਜੇ ਹੋਏ ਛੋਲੇ, ਇਹਨਾਂ ਦਾ ਵੇਸਣ ਬਣਾ ਲੈਣਾ ਕੁੱਟ ਕੇ ਚੰਗੀ ਤਰ੍ਹਾਂ ਬਾਈ, ਉਹ ਪਾਊਡਰ ਹਨਾ। ਤੇ ਆਹ ਚੈੱਕ ਕਰੋ, ਠੀਕ ਆ, ਭੁੱਜੇ ਹੋਏ ਛੋਲੇ, ਮਤਲਬ ਤਾਜ਼ੇ ਬਣਾਏ ਉਹਨਾਂ ਕੋਲੋਂ ਆਪ ਜਿੱਦਾਂ ਕਹਿ ਕੇ, ਵੀ ਇਹ ਨਹੀਂ ਕਿ ਪਹਿਲਾਂ ਦੇ ਭਿੱਜੇ ਹੋਏ, ਭੁੱਜੇ ਹੋਏ, ਭਿੱਜੇ ਕਹੀਏ ਨਾ। ਆਹ ਛਿੱਲੜ ਲੱਥੀ ਹੋਈ ਬਾਈ ਹਲਦੀ, ਉੱਦਣ ਆਪਾਂ ਨੂੰ ਬਾਈ ਇੱਕ ਹਲਦੀ ਦੇ ਗਏ, ਪਰ ਉਹ ਬਾਈ ਪੰਗਾਰੇ ਜੇ ਕੱਢੇ ਹੋਏ ਉਹਨੇ ਹਨਾ, ਤੇ ਉਹ ਫਾਇਦਾ ਨਹੀਂ ਹੈਗਾ, ਇਸ ਕਰਕੇ ਉਹਨੂੰ ਆਪਾਂ ਬੀਜ ਲਾਂਗੇ ਤੇ ਉਹ 'ਚੋਂ ਫੇਰ ਕੱਢ ਕੇ ਗਾਂਹ ਫੇਰ ਕੰਮ ਆ ਜੂਗੀ ਨਾ। ਇਹ ਛਿੱਲੜ ਲੱਥੀ ਵਾਲੀ ਹਲਦੀ ਹੁੰਦੀ। ਤੇ ਆਹ ਬਾਈ ਸਫੇਦ ਮੂਸਲੀ ਆਪ ਕੋਲ ਖਲੋ ਕੇ ਬਾਈ ਪਾਊਡਰ ਕਰਾਇਆ, ਇਹ ਨਹੀਂ ਕਿ ਉੱਦਾਂ ਪਾਊਡਰ ਲੈ ਆਂਦਾ। ਉੱਦਾਂ ਵੈਸੇ ਸਬੂਤੀ ਲੈਣੀ ਚਾਹੀਦੀ ਆ, ਜੇ ਤੁਸੀਂ ਲੈਣੀ ਆ ਪੰਸਾਰੀ, ਜੇ ਤੁਹਾਡਾ ਕੋਈ ਵਾਕਫ ਹੈਗਾ ਮੰਨਦਾ, ਤੇ ਉਹਨੂੰ ਕਹਾ ਬਾਈ ਸਾਡੇ ਸਾਹਮਣੇ ਅੱਖਾਂ ਦੇ ਸਾਨੂੰ ਗ੍ਰਾਈਂਡ ਕਰ ਦੇ, ਤੇ ਫਿਰ ਉਹ ਕਰਕੇ ਵੀ ਦੇ ਦਿੰਦੇ ਬਾਈ ਆਹ, ਠੀਕ ਆ। ਇਹ ਆਂਡਿਆਂ ਤੋਂ ਬੰਦ ਜਿਹੜੀਆਂ ਮਾਦੀਆਂ, ਆਪਾਂ ਉਹਨਾਂ ਦਾ ਟ੍ਰੀਟਮੈਂਟ ਕਰਨਾ। ਤੇ ਆਹ ਬਾਈ ਵਿਟਾਮਿਨ ਐਚ, ਠੀਕ ਆ, ਹੋਇਆ ਸੀ, ਠੀਕ ਆ। ਇਹਦੇ ਵਿੱਚ ਵੀ ਤਿੰਨ ਚਾਰ ਤਰ੍ਹਾਂ ਦੀ ਹੁੰਦੀ ਵਿਟਾਮਿਨ ਐਚ ਦੇ ਵਿੱਚ, ਠੀਕ ਆ।
ਤੇ ਇੱਕ ਬਾਈ ਆ ਵੀ ਲਿਆਂਦਾ ਆਪਾਂ, ਇਹ ਵੀ ਦਿਖਾ ਦਿੰਦਾ ਤੁਹਾਨੂੰ, ਐਗ ਫਾਰਮੂਲਾ। ਜਿਹੜੀਆਂ ਬਾਈ ਆਪਣੀਆਂ ਦੇਰ ਦੀਆਂ ਬੰਦ ਹੋਈਆਂ ਨਾ, ਜਿਨ੍ਹਾਂ ਨੂੰ ਬਹੁਤ ਟਾਈਮ ਹੋ ਗਿਆ ਆ, ਉਹਨਾਂ ਨੂੰ ਨਾਲ ਇਹ ਵੀ ਚਲਾਵਾਂਗੇ, ਠੀਕ ਆ। ਇਹ ਵੈਸੇ ਪਾਵਾਂਗੇ ਕੁੱਜੇ ਦੇ ਵਿੱਚ ਉਹਨਾਂ ਨੂੰ, ਠੀਕ ਆ। ਤੇ ਇਹਦੀਆਂ ਦੋ ਦੋ ਬੂੰਦਾਂ ਬਾਈ ਸਵੇਰੇ ਸ਼ਾਮ ਦੇਵਾਂਗੇ। ਤੇ ਆਹ ਜਿਹੜੀ ਬਾਈ ਇਹ ਸਫੇਦ ਮੂਸਲੀ, ਛੋਲੇ ਤੇ ਆਹ ਹਲਦੀ, ਠੀਕ ਆ। ਤੇ ਬਾਈ ਇਹਨਾਂ ਦੇ ਵਿੱਚ ਹੋਰ ਪਾਉਣਾ ਆਪਾਂ, ਇਹ ਹਲਦੀ ਹੋ ਗਈ, ਸਫੇਦ ਮੂਸਲੀ ਹੋ ਗਈ ਤੇ ਆਹ ਹੋ ਗਏ ਆਪਣੇ ਛੋਲੇ। ਤਾਂ ਇਹ 'ਚ ਬਾਈ ਇੱਕ ਦੋ ਚੀਜ਼ਾਂ ਹੋਰ ਪੈਣੀਆਂ, ਉਹ ਮੈਂ ਤੁਹਾਨੂੰ ਕਾਪੀ ਤੋਂ ਦੇਖ ਕੇ ਦੱਸਦਾ ਨਾ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਹੋਰ ਐਡ ਕਰਨੀ ਆਪਾਂ। ਤੇ ਆਂਡਿਆਂ ਦੀਆਂ ਛਿਲਕਾਂ ਵੀ ਪੈਣੀਆਂ, ਦੇਸੀ ਆਂਡੇ ਜਿਹੜੇ ਹੁੰਦੇ ਨਾ ਬਾਈ, ਉਹਨਾਂ ਦੀਆਂ ਛਿੱਲੜਾਂ ਵੀ ਪੈਣੀਆਂ ਇਹਦੇ ਵਿੱਚ, ਠੀਕ ਆ। ਇੱਕ ਦੋ ਚੀਜ਼ਾਂ ਹੋਰ ਪੈਣੀਆਂ, ਉਹ ਵੀ ਦੱਸ ਦੂੰਗਾ ਬਾਈ। ਤੇ ਦਾਣੇ 'ਚ ਬਾਈ ਆਹ ਮਿਕਸ ਦਾਣਾ ਬਾਈ, ਇਹ ਨਹੀਂ ਸੌਰੀ ਫੀਡ ਆ ਬਾਈ ਆਹ। ਤੇ ਇਹ ਪੰਜ ਪੰਜ ਕਿਲੋ ਫੀਡ ਲਿਆਂਦੀ ਜਿਹੜੀ ਆਂਡੇ ਜੀ ਆਂਡਿਆਂ ਤੋਂ ਹੁੰਦੀ ਇਹ, ਹਨਾ। ਤੇ ਉਹ ਕੰਗਣੀ ਆ ਬਾਈ, ਚਿੜੀਆਂ ਦਾ ਦਾਣਾ ਆਪਣੀਆਂ ਜਿਹੜੇ ਤੋਤੇ ਜਿਹੇ ਆ, ਠੀਕ ਆ। ਤੇ ਆਹ ਮਿਕਸ ਦਾਣਾ ਬਾਈ, ਇਹ 'ਚ ਕਈ ਕੁਛ ਹੁੰਦਾ, ਇਹ ਸਿਰਫ ਬਾਜਰਾ ਬੂਰਾ ਵੀ ਹੁੰਦਾ, ਇਹ ਸਿਰਫ ਜਿਹੜੀਆਂ ਬੰਦ ਮਾਦੀਆਂ ਉਹਨਾਂ ਨੂੰ ਪਾਉਣਾ ਬਾਈ। ਇਹ ਮੈਂ ਕਿਲੋ ਹੀ ਲੈ ਕੇ ਆਇਆ, ਕਿਲੋ ਡੇਢ ਕਿਲੋ, ਜ਼ਿਆਦਾ ਨਹੀਂ ਲਿਆਂਦਾ। ਇਹ ਸਿਰਫ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਇਆ ਕਰਨਾ ਰੋਜ਼ ਹੀ, ਵੀ ਜਿਹੜੀ ਤਰ੍ਹਾਂ ਦੀ ਕੋਈ ਵੀ ਕਮੀ ਆ ਇੱਦਾਂ ਦੀ ਉਹ ਦਾਣੇ 'ਚ ਪੂਰੀ ਹੋਈ ਜਾਵੇ। ਇਹ 'ਚ ਮੋਠ ਮੂਠ ਕਈ ਕੁਛ ਹੀ ਹੁੰਦਾ ਬਾਈ, ਠੀਕ ਆ। ਲੱਲਾ ਭੱਬਾ ਹੀ ਆ, ਮਤਲਬ ਇਹਦੇ ਵਿੱਚ ਕਈ ਕੁਛ ਹੀ ਆ। ਤੇ ਇਹ ਵੀ ਉਹਨਾਂ ਨੂੰ ਦਾਣਾ ਉਹਨੇ ਦਿਨ ਚਲਾਉਣਾ ਤੇ ਆਹ ਫੀਡ ਵੀ ਉਹਨਾਂ ਨੂੰ ਚਲਾਉਣੀ ਬਾਈ। ਹੋਰ ਕਿਸੇ Kabutar ਉੱਡਣ ਵਾਲੇ ਨੂੰ ਜਾਂ ਕਿਸੇ ਹੋਰ ਵੱਡੇ Kabutar ਨੂੰ ਵੀ ਕਿਸੇ ਨੂੰ ਨਹੀਂ ਦੇਣੀ ਆਪਾਂ ਇਹ ਦਾਣਾ, ਸਿਰਫ ਜਿਹੜੀਆਂ ਕਬੂਤਰੀਆਂ ਆਂਡਿਆਂ ਤੋਂ ਬੰਦ ਹੋਈਆਂ ਉਹਨਾਂ ਨੂੰ ਹੀ ਇਹ ਚੀਜ਼ਾਂ ਪਾਉਣੀਆਂ ਆਪਾਂ। ਚਲੋ ਬਾਬਿਓ, ਮੈਂ ਕਿਹਾ ਜਿੱਦਾਂ ਜਿਹੜਾ ਆਪਣਾ ਸੂਰਜ ਆ ਕੱਲ੍ਹ ਬੈਠਾ ਸੀ ਨਾ, ਅੱਜ ਛੱਡ ਲਈਏ। ਉੱਦਾਂ ਦਾ ਟਾਈਮ ਤਾਂ ਹੋ ਗਿਆ ਦੋ ਢਾਈ ਵਜੇ ਦਾ, ਤੇ ਪਰ ਫਿਰ ਵੀ ਬਾਈ ਛੱਡ ਦਿੰਦੇ ਆ, ਦੋਨੇ ਹੀ ਭਰਾ ਛੱਡ ਦਿੰਦੇ, ਛਤਰੀ ਤੇ ਬੈਠੇ ਰਹਿਣਗੇ ਇੱਕ ਇਹ ਤੇ ਉਹ ਵੀ ਇੱਥੇ ਕਿਤੇ ਬੈਠਾ ਹੋਣਾ, ਮੈਂ ਲੱਭ ਲੈਂਦਾ ਇਹਨਾਂ ਦੇ ਵਿੱਚ ਹੀ, ਹਨਾ। ਤੇ ਇਹਨਾਂ ਨੂੰ ਛੱਡਦੇ ਆ ਬਾਈ ਉੱਤੇ ਛਤਰੀ ਤੇ ਘੜੀ ਖੜ। ਤੀਜਾ ਬੱਚਾ ਵੀ ਬੜਦੇ ਵਾਲੀ ਦਾ ਮੈਂ ਬਿਠਾਤਾ, ਠੀਕ ਆ। ਤੇ ਦੋ ਤਾਂ ਉੜ ਗਏ, ਆੜਾ ਰਤਾ ਪਹਿਲਾਂ ਉੜਦਾ ਇਹ ਵੀ ਉੜ ਗਿਆ ਬਾਈ, ਤੇ ਆਹ ਉੜਦਾ ਸੂਰਜ ਉਹ ਜਾਂਦਾ ਬਈ ਥੱਲੇ ਥੱਲੇ। ਸੇਮ ਹੀ ਡਾਰ ਆ ਬਾਈ ਇਹਨਾਂ ਦੀਆਂ, ਹਨਾ। ਜਿੱਦਾਂ ਜੇ ਹਿਸਾਬ ਨਾਲ ਜੋੜਾ ਲਾਇਆ ਸੀ ਆਪਾਂ, ਵਧੀਆ ਮਤਲਬ ਗੱਲਬਾਤ ਜੀ ਬਣ ਗਈ ਆ। ਦੇਖੋ ਸੇਮ ਇੱਕੋ ਹੀ ਡਾਰ ਆ, ਚੱਲ ਕੇ Kabutar ਉੜਦੇ ਆ। ਤੀਜਾ ਵੀ ਉੱਡਣ ਨੂੰ ਫਿਰਦਾ ਬਾਈ, ਉੱਡ ਉੱਡ ਕੇ ਛਤਰੀ ਤੇ ਬੈਠੀ ਜਾਂਦਾ। ਤੇ ਜਿਹੜਾ ਦੂਜਾ ਰੱਤਾ ਬੱਚਾ ਸੀ ਉਹ ਵੀ ਇਹਦੇ ਕੋਲ ਲੰਬਾ ਆ ਆਇਆ ਬਾਈ ਆ ਦੇ, ਤੇ ਸੂਰਜ ਆ ਫਿਰਦਾ ਬਾਈ। ਤੇ ਇੱਥੇ ਤੀਜੀ ਛਤਰੀ ਵੀ ਲਾ ਦਿੰਦੇ, ਕੱਲ ਆਹ ਛਤਰੀ ਤੇ ਬੈਠਾ ਸੀ ਸੂਰਜ ਆਪਣਾ, ਤੇ ਉਹ ਵੀ ਛਤਰੀ ਖੜੀ ਕਰ ਦਿੰਦੇ ਆ ਬਾਈ। ਕਿੱਧਰ ਗਿਆ? ਆਹ ਫਿਰਦਾ। ਜਿਹੜਾ ਤੁਹਾਨੂੰ ਬਾਈ ਵਾਅਦਾ ਕੀਤਾ ਸੀਗਾ, ਪ੍ਰਮਾਤਮਾ ਦੀ ਕਿਰਪਾ ਹੋਈ ਤੇ ਉਹ ਵਾਅਦਾ ਪੂਰਾ ਹੋ ਜਾਊਗਾ। ਤੁਹਾਨੂੰ ਕਿਹਾ ਸੀ ਵੀ ਇਹ Kabutar ਆਪਾਂ ਬਾਜੀ ਵੀ ਛੱਡਾਂਗੇ ਇਹ, ਤੇ ਬੱਚਾ ਬਾਈ ਛੱਡਾਂਗੇ ਹੁਣ। ਇਹ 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 ਇੱਥੇ ਰੱਖੋ, ਸੂਰਜ ਲੱਗ ਗਿਆ ਬਾਈ ਫੁੱਲ ਛਤਰੀ ਤੇ, ਹਨਾ। ਅੱਜ ਵੀ ਛਤਰੀ ਤੇ ਬੈਠਾ ਬਾਈ। ਬੱਚੇ ਨੂੰ ਦੇ ਲਓ ਬਾਈ, ਇੱਕੋ ਦਿਨ ਆਪਾਂ ਜਾਲ 'ਚ ਪਾਇਆ ਸੀ, ਤੁਹਾਨੂੰ ਪਤਾ ਹੋਣਾ, ਇੱਕ ਕਿ ਦੋ ਦਿਨ ਬਸ ਬਸ ਜਾਲ 'ਚ ਹੀ ਪਾਇਆ ਸੀਗਾ ਤੇ ਵੱਡਾ ਹੋ ਗਿਆ ਬਾਈ, ਘੱਟੋ ਘੱਟ ਨਹੀਂ ਤੀਜੀ ਚੌਥੀ ਕਲੀ ਵੀ ਸਿੱਟ ਗਿਆ ਆ। ਫਿਰ ਵੀ ਬਾਈ ਨਸਲ ਆਪਣੀ ਆਪਣਾ ਜ਼ੋਰ ਦਿਖਾਈ ਜਾਂਦੀ ਜਿਹੜੀ ਨਸਲ ਹੁੰਦੀ ਆ, ਠੀਕ ਆ। ਇਹਨੂੰ ਉਦਣ ਦਾ ਹੀ ਚੇਤਾ ਸੀ, ਦੇ ਲਓ ਬਾਈ ਛਤਰੀ ਚੜ ਗਿਆ ਆਪੀ। ਤੇ ਆਹ ਦੂਜਾ ਲੈ ਲੈ ਲੈ, ਇਹ ਨਿੱਕਾ ਆ ਹਜੇ, ਇਹ ਵੀ ਮਾੜਾ ਮਾੜਾ ਤਾੜੇ ਜਿਹੇ ਲਾਪਿਆ ਮਾਰਨ ਬਈ। ਬਾਈ ਆਹ ਉੱਡੀ ਜਾਂਦਾ ਰੱਤਾ ਦੂਜਾ, ਐਦਾਂ ਹੀ ਦੇਖ ਲਓ, ਉਹ ਉੜਦਾ ਆਪਣਾ ਸੂਰਜ, ਉਦਾਂ ਹੀ ਬਈ ਆ। ਤਿੰਨੇ ਹੀ ਭਰਾ ਬੈਠੇ ਉੱਪਰ ਆ ਇੱਕੋ ਹੀ ਛਤਰੀ ਤੇ ਤਿੰਨੇ ਹੀ ਬਈ। ਆਹ ਦਵਾਈ ਆ, ਠੀਕ ਆ, ਵਿਟਾਮਿਨ ਐਚ, ਠੀਕ ਆ। ਇਹ ਬਾਈ ਪਤਾ ਕਿੱਦਾਂ ਦੇਣੀ ਹੈ? ਮਤਲਬ ਜਿੱਦਾਂ ਦੋ ਦੋ ਬੂੰਦਾਂ ਜੋੜਾ ਤੋੜ ਲੈਣਾ ਬਈ, ਜੇ ਸੈੱਲ ਨਹੀਂ ਬਣਦਾ, ਮਤਲਬ ਜਿੱਦਾਂ ਆਂਡਾ ਨਹੀਂ ਬਣਦਾ ਨਾ, ਕੱਚੇ ਆਂਡੇ ਲਾਈ ਜਾਂਦੀਆਂ, ਉਹ ਤੋਂ ਵੀ ਬਾਈ ਇਹ ਕੰਮ ਕਰਦੀ ਆ, ਠੀਕ ਆ। ਇਹਦਾ ਆਪਾਂ ਨੂੰ ਰਿਜ਼ਲਟ ਮਿਲਿਆ ਹੋਇਆ ਤਾਂ ਆਪਾਂ ਰਿਜ਼ਲਟ ਲਿਆ ਵੀ ਹੋਇਆ ਬਾਈ ਇਸ ਚੀਜ਼ ਦਾ। ਬਹੁਤ ਘੈਂਟ ਚੀਜ਼ ਆ ਬਾਈ ਇਹ। ਇਹ ਵਿਟਾ ਵਿਟ ਆ ਗਈ ਐਚ ਹਨਾ, ਉਹ ਵਿਟਾਮਿਨ ਐਚ ਲਿਖਿਆ ਹੁੰਦਾ ਉਹਦੇ ਉੱਤੇ। ਮੈਨੂੰ ਲੱਗਦਾ ਵੀ ਇਹਦੇ ਵਿੱਚ ਵੀ ਦੋ ਤਿੰਨ ਹੁੰਦੀਆਂ, ਸ਼ਾਇਦ ਇਹਨੇ ਗਲਤ ਦੇ ਦਿੱਤੀ ਆ। ਬਾਕੀ ਪੜ੍ਹ ਲੈਂਦੇ ਆ, ਕੋਈ ਨਹੀਂ, ਦੇਖ ਲੈਂਦੇ ਤੇ ਸਰਚ ਸੁਰਚ ਕਰਕੇ। ਨਹੀਂ ਸਹੀ ਆ ਬਾਈ, ਆ ਦੇਖੋ ਵਿਟਾਮਿਨ ਐਚ, ਵਿਟਾਮਿਨ ਏ ਵੀ ਆ, ਈ ਵੀ ਆ, ਡੀ ਥ੍ਰੀ ਵੀ ਆ। ਜਿੱਦਾਂ ਕੱਚੇ ਆਂਡੇ ਲਾਉਂਦੀ ਹੈ ਨਾ, ਇਹਦਾ ਬਾਈ ਟ੍ਰੀਟਮੈਂਟ ਕਰਾਂਗੇ ਹੁਣ ਪੂਰਾ ਪ੍ਰੋਪਰ, ਇਹਨੂੰ ਜੋੜਾ ਤੋੜ ਦੇਣਾ ਬਾਈ, ਫੇਰ ਜੋੜਾ ਲਾਵਾਂਗੇ, ਠੀਕ ਹੈ। ਜਿੰਨੇ ਵੀ ਜਿਹੜੇ ਵੀ ਆਪਣੀਆਂ ਕਬੂਤਰੀਆਂ ਕੱਚੇ ਕੁੱਚੇ ਆਂਡੇ ਲਾਉਂਦੀਆਂ, ਇਹਦਾ Kabutar ਆ ਬਾਈ, ਇਹ ਪਿੱਲੇ ਆਂਡੇ ਲਵਾਉਣ ਡਿਆ ਹਨਾ, ਇਹਦੀ ਵੀ ਬਾਈ ਫੁੱਲ ਮਤਲਬ ਕਰਨੀ ਪੈਣੀ ਮਿਹਨਤ, ਫੇਰ ਚੱਲਣੇ ਆ ਇਹ Kabutar. ਤੇ ਇਹ ਨਹੀਂ ਕਿ ਆਪਾਂ ਇੱਕ ਦੋ ਵਾਰੀ ਪਾ ਲਿਆ ਤਾਂ ਬਸ ਠੀਕ ਆ, ਪ੍ਰੋਪਰਲੀ ਐਨ ਵਜਮੀ ਦਵਾਈ ਦੇਣੀ ਪੈਣੀ ਇਹਨਾਂ ਨੂੰ। ਆਹ ਜਿਹੜਾ ਪਾਊਡਰ ਆ ਆਪਾਂ ਇੱਦਾਂ ਪਾਈ ਜਾਣਾ, ਜਿਹੜਾ ਐਗ ਫਾਰਮੂਲਾ ਲਿਆਂਦਾ ਹਨਾ, ਜਿਹੜੀ ਵਿਟਾਮਿਨ ਐਚ ਆ ਬਾਈ, ਉਹਦੀਆਂ ਦੋ ਦੋ ਬੂੰਦਾਂ ਇਹਨਾਂ ਨੂੰ ਫੜ ਕੇ ਆਪ ਦੋ ਟਾਈਮ ਦਿਹਾੜੀ 'ਚ ਦੇਣੀਆਂ। ਤੇ ਆ ਵੀ ਇਦਾਂ ਹੀ ਬਾਈ ਜਿਹੜੀਆਂ ਮਾਦੀਆਂ ਆ, ਠੀਕ ਆ, ਇਹਨਾਂ ਨੂੰ ਵੀ ਜਿਹੜੀਆਂ ਜਿਹੜੀਆਂ ਅੰਡਿਆਂ ਤੋਂ ਬੰਦ ਹੋਈਆਂ, ਇਹ ਵੀ ਬਾਈ ਸੈਪਰੇਟ ਰੱਖਣੀਆਂ ਸਾਰੀਆਂ ਜਿੱਦਾਂ ਹਨਾ। ਡੇਲੀ ਉਹਨਾਂ ਨੂੰ ਬਜਮੀ ਦਵਾਈ ਦੇਣੀ ਪੈਣੀ ਬਾਈ, ਫੇਰ ਚੱਲੂਗੀਆਂ, ਚੱਲ ਪਊਗੀਆਂ, ਪਰ ਮਿਹਨਤ ਕਰਨੀ ਪੈਣੀ। ਜਿਹੜੀ ਦਵਾਈ ਆਪਾਂ ਦੇਸੀ ਬਣਾਉਣੀ ਆ, ਉਹ ਵੀ ਬਣਾਉਣੀ ਆ ਬਾਈ, ਉਹਦੀ ਵੀ ਬਾਅਦ 'ਚ ਇੱਕ ਇੱਕ ਗੋਲੀ ਆਪਾਂ ਦੇਣੀ ਸ਼ੁਰੂ ਕਰ ਦੇਣੀ ਆ। ਜਿਹੜਾ ਬਾਈ ਆਹ ਪਾਊਡਰ ਆ, ਇਹ ਮਤਲਬ ਆਪਾਂ ਜਿੱਦਾਂ ਜੋੜੇ ਤੋੜਨ ਤੋਂ ਤੋੜਨ ਤੋਂ ਬਾਅਦ ਹਨਾ, ਜਿੱਦਾਂ ਹੁਣ ਜੋੜਾ ਤੋੜ ਦੇਣਾ, ਇਹ ਆਪਾਂ ਬਾਈ ਪਾਵਾਂਗੇ ਘੱਟੋ ਘੱਟ ਇੱਕ ਹਫ਼ਤਾ ਲਗਾਤਾਰ, ਠੀਕ ਆ। ਉਦੋਂ ਬਾਅਦ ਬਾਈ ਬੰਦ ਕਰਾਂਗੇ। ਫੇਰ ਜਦੋਂ ਆਪਾਂ ਜੋੜੇ ਲਾਉਣੇ ਆ, ਲਾਉਣ ਤੋਂ ਇੱਕ ਹਫ਼ਤਾ ਫੇਰ ਪਹਿਲਾਂ ਇੱਕ ਚੱਲ ਆਵਾਂਗੇ, ਠੀਕ ਆ। ਉਦੋਂ ਬਾਅਦ ਫੇਰ ਬਾਈ ਜੋੜਾ ਲਾ ਦੇਣਾ ਆਪਾਂ, ਤੇ ਫੇਰ ਲਗਾਤਾਰ ਥੋੜਾ ਥੋੜਾ ਚੱਲਣ ਦੇਣਾ ਆਪਾਂ, ਤੇ ਜਿੰਨੇ ਚਿਰ ਆਂਡੇ ਦਿੰਦੀਆਂ ਨਹੀਂ ਹਨਾ। ਪਹਿਲਾਂ ਛੇ ਦਿਨ ਦੇਣਾ ਲਗਾਤਾਰ, ਠੀਕ ਆ, ਉਸ ਤੋਂ ਬਾਅਦ ਬੰਦ ਕਰ ਦੇਣਾ ਇੱਕ ਹਫ਼ਤਾ। ਉਸ ਤੋਂ ਬਾਅਦ ਫਿਰ ਆਪਾਂ ਜੋੜਾ ਲਾਉਣ ਤੋਂ ਪਹਿਲਾਂ ਇੱਕ ਹਫ਼ਤਾ ਫੇਰ ਪਾਉਣੀ, ਠੀਕ ਹੈ, ਮਤਲਬ ਇੱਕ ਹਫ਼ਤਾ ਛੱਡ ਕੇ ਇੱਕ ਹਫ਼ਤਾ ਫੇਰ ਪਾਉਣੀ, ਫੇਰ ਬਾਈ ਜੋੜਾ ਲਾ ਦੇਣਾ, ਜਿਹੜਾ ਆਪੋ ਆਪਾਂ ਸਾਰੀਆਂ ਮੈਡੀਸਨ ਜਿੰਨੀਆਂ ਵੀ ਦੇਣੀਆਂ ਨਾ, ਇੱਕ ਫਾਰਮੂਲਾ ਵੀ ਇਦਾਂ। ਫੇਰ ਬਾਈ ਲਗਾਤਾਰ ਹੀ ਚੱਲੂਗੀ ਜਿੰਨਾ ਚਿਰ ਜੋੜਾ ਲੱਗਾ ਰਹੂਗਾ, ਠੀਕ ਹੈ, ਜਿੰਨਾ ਚਿਰ ਆਂਡੇ ਲਾਉਂਦੀਆਂ ਨਹੀਂ ਮਤਲਬ ਓਨਾ ਚਿਰ ਫਿਰ ਲਗਾਤਾਰ ਹੀ ਉਹ ਆਪਾਂ ਜਿਹੜਾ ਐਗ ਫਾਰਮੂਲਾ ਪਾਈ ਜਾਵਾਂਗੇ, ਠੀਕ ਹੈ। ਤੇ ਜਿਹੜੀ ਆਪਾਂ ਦੇਸੀ ਦਵਾਈ ਬਣਾਉਣੀ ਆ, ਉਹ ਇਸੇ ਕਰਕੇ ਬਣਾਉਣੀ ਕਿ ਬਾਈ ਜੋ ਵੀ ਆ ਸਹੀ ਤਰੀਕੇ ਨਾਲ ਬਣਨਾ ਸ਼ੁਰੂ ਹੋ ਜੇ, ਆਂਡਿਆਂ ਤੇ ਦੇਣ ਤੋਂ ਚਾਲੂ ਹੋ ਜਾਣਗੀਆਂ ਇਹਦੇ ਨਾਲ ਹੀ, ਐਗ ਫਾਰਮੂਲੇ ਨਾਲ ਹੀ।
ਤੇ ਹਾਂਜੀ ਬਾਬਿਓ, ਲਓ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਅੱਜ ਵੀਡੀਓ ਇੱਦਾਂ ਆਪਾਂ ਮਤਲਬ ਜਲਦੀ ਜਲਦੀ ਜੀ ਬਣਾ ਦੇਣੀ ਆ, ਕਿਉਂਕਿ ਟਾਈਮ ਬਹੁਤ ਹੋ ਗਿਆ ਬਾਈ। ਮੈਂ ਸਮਾਨ ਸਮੂਨ ਵੀ ਲਿਆਉਣਾ ਸੀਗਾ ਆਂਡਿਆਂ ਤੋਂ, ਆਪਣੇ ਚੰਗੇ ਚੰਗੇ Kabutar ਸੀ ਜਿਹੜੇ ਆਂਡਿਆਂ ਤੋਂ ਬੰਦ ਹੋਏ ਸੀ ਹਨਾ, ਤੇ ਕਬੂਤਰੀਆਂ ਵੀ ਆਂਡੇ ਤੋਂ ਬੰਦ ਹੋਈਆਂ, ਤੇ Kabutar ਲਵਾਉਂਦੇ ਆਪਣੇ ਫੋਕੇ ਆਂਡੇ ਲਵਾਈ ਜਾਂਦੇ ਸੀ। ਦੋ Kabutar ਜਿਹੜੇ ਵੱਡੇ Kabutar ਚੰਗੇ ਸੀ, ਮਤਲਬ ਜਿਨ੍ਹਾਂ ਦੀ ਗੇਮ ਹੀ ਘੁੰਮਦੀ ਪਈ ਆ ਸਾਰੇ ਕੋਠੇ ਤੇ ਹਨਾ। ਤੇ ਉਮਰ ਦਾ ਵੀ ਬਾਈ ਫਰਕ ਪੈ ਜਾਂਦਾ ਹਨਾ, ਉਮਰ ਵੀ ਕਾਫੀ ਹੋ ਗਈ ਆ ਜਿੱਦਾਂ ਇਹਨਾਂ ਦੀ, ਤੇ ਕੋਈ ਚੱਕਰ ਨਹੀਂ, ਇਹਨਾਂ ਚੱਲ ਪੈਣੇ ਬਾਈ, ਠੀਕ ਆ। ਬਾਕੀ ਜਿਹੜੇ ਬਾਈ ਜਿੱਦਾਂ ਮਤਲਬ Kabutar ਜਿਹੜੇ ਫੋਕੇ ਆਂਡੇ ਲਵਾਉਂਦੇ ਆ ਨਾ, ਉਹਨਾਂ ਨੂੰ ਬਾਈ ਜਿਹੜੀ ਦੇਸੀ ਆਂਡਾ, ਮਤਲਬ ਘਰ ਦੇ ਮੁਰਗੇ ਜਿੱਦਾਂ ਖੁੱਲੇ ਫਿਰਦੇ ਹੁਣ ਫਿਰਤ ਵਾਲੇ, ਉਹ ਆਂਡੇ ਲੈਣੇ ਆ।
ਉਬਾਲ ਕੇ ਬਾਈ ਵਿੱਚੇ ਹੀ ਜਰਦੀ ਜੁਰਦੀ ਜੋ ਵੀ ਛਿੱਲੜ ਛੁੱਲੜ ਸਾਰਾ ਕੁਝ ਵਿੱਚੇ ਹੀ ਨਾ ਕਰਕੇ ਭੁੱਖੇ ਰੱਖ ਕੇ ਬਾਈ ਉਹ ਕਬੂਤਰਾਂ ਦੇ ਮੂਹਰੇ ਰੱਖ ਦੇਣਾ। ਇੱਕ ਦੋ ਦਿਨ ਔਖੇ ਹੋਊਗੇ ਬਾਈ, ਖਾਣ ਲੱਗ ਪੈਂਦੇ ਹੁੰਦੇ ਇਹ, ਆਪ ਹੀ ਖਾਣ ਲੱਗ ਪੈਂਦੇ। ਫਿਰ ਜਦੋਂ ਉਹ ਆਂਡੇ ਬਾਈ ਖਾਣ ਲੱਗ ਪਏ, ਦਸ ਪੰਦਰਾਂ ਦਿਨ ਉਹ ਪਾਓ, ਠੀਕ ਆ, ਅਤੇ ਬਾਅਦ 'ਚ ਜੋੜਾ ਲਾ ਦਿਓ। ਅਤੇ ਸੌ ਪਰਸੈਂਟ ਬਾਈ ਜਿਹੜੇ Kabutar ਬਾਈ ਆਹ ਲਵਾਉਂਦੇ ਆ ਨਾ, ਗਰਮੈਸ਼ ਦਾ ਪ੍ਰੋਬਲਮ ਪੈ ਜਾਂਦੀ ਅੰਦਰ ਉਹਨਾਂ ਦੇ, ਅਤੇ ਤਾਂ ਕਰਕੇ ਬਾਈ ਉਹ ਜਿਹੜੇ ਆ ਮਤਲਬ ਬੱਚਾ ਨਹੀਂ ਬਣਦਾ ਆਂਡੇ 'ਚ, ਫੋਕੇ ਆਂਡੇ ਲਾਈ ਜਾਂਦੇ ਆ, ਠੀਕ ਆ। ਛਿੱਲੜ ਨਹੀਂ ਬਣਦੀ ਜਿਹੜੀ ਆ ਕਬੂਤਰਾਂ ਦੀ, ਉਹਨਾਂ ਨੂੰ ਵੀ ਪਾਓ, ਠੀਕ ਆ, ਆਂਡੇ ਜਿਹੜੇ ਪਿੱਲੇ ਲਾਉਂਦੇ ਆ। ਬਾਕੀ ਉਹ ਜਿਹੜੇ ਆਪਾਂ ਦਵਾਈ ਲਿਆਂਦੀ ਆ ਬਣਾਉਣੀ ਆ ਸਾਰੀ, ਉਹਦੇ ਨਾਲ ਹੀ ਬਾਈ ਚੱਲ ਪੈਣੇ। ਮੈਂ ਤੁਹਾਨੂੰ ਦਿਖਾਤੀ ਜਿਹੜੀ ਦਵਾਈ ਪਹਿਲਾਂ, ਹਨਾ। ਦੇਸੀ ਵੀ ਬਣਾਵਾਂਗੇ ਅਤੇ ਮੈਡੀਕਲ ਵੀ ਵਰਤਾਂਗੇ, ਜਿਹੜੀ ਆਪਾਂ ਐਗ ਫਾਰਮੂਲਾ ਆ ਗਿਆ ਜਾਂ ਵਿਟਾਮਿਨ ਐਚ ਹੈਗੀ, ਇਹ ਵੀ ਵਰਤਾਂਗੇ, ਠੀਕ ਆ। ਅਤੇ ਹੁਣ ਬਾਈਆਂ ਬਾਈਆਂ ਦੇ ਕਮੈਂਟਾਂ ਦੇ ਜਵਾਬ ਦੇ ਲਈਏ, ਠੀਕ ਆ। ਅਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ Kabutar ਪਾਣੀ ਵਾਲੀਆਂ ਬਿੱਠਾਂ ਮਾਰਦੇ, ਹਨਾ। ਬਾਈ ਸ਼ਾਇਦ ਮੈਂ ਕੱਲ੍ਹ ਵੀ ਦਿੱਤਾ ਜਵਾਬ ਇਹ, ਪਰਸੋਂ ਵੀ, ਹਨਾ, ਵੀ ਜਿਹੜੀ ਮਤਲਬ ਪਾਵਰ ਜੈਲ ਹੁੰਦੀ ਨਾ ਨਵੀਂ ਆਉਂਦੀ ਆ, ਉਹ ਬਾਈ ਤਿੰਨ ਚਾਰ ਦਿਨ ਤੇਜ਼ ਰੱਖ ਕੇ ਥੋੜ੍ਹੀ ਜਿਹੀ ਪਾ ਦਿਓ, ਉਹਦੇ ਨਾਲ ਹੀ ਬਾਈ ਸੈੱਟ ਹੋ ਜਾਂਦੇ ਆ। ਪਾਣੀ ਵਾਲੀਆਂ ਬਿੱਠਾਂ ਤਾਂ ਮਿੰਟੋ ਮਿੰਟੀ ਬੰਦ ਕਰ ਦਿੰਦੇ, ਨਹੀਂ ਤਾਂ ਇੱਕ ਡਿਜੈਸਟੋ ਆਉਂਦਾ ਬਾਈ, ਉਹ ਔਨਲਾਈਨ ਮੰਗਵਾਉਣਾ ਪਊ ਤੁਹਾਨੂੰ ਡਿਜੈਸਟੋ। ਅਤੇ ਉਹ ਬਾਈ ਇੱਦਾਂ ਮਤਲਬ ਇੱਕ ਲੀਟਰ 'ਚ ਇੱਕ ਗ੍ਰਾਮ ਪੈਂਦਾ ਉਹ, ਠੀਕ ਆ। ਅਤੇ ਇੱਕ ਗ੍ਰਾਮ ਪਾਉਣਾ ਤੁਸੀਂ ਇੱਕ ਲੀਟਰ ਦੇ ਵਿੱਚ, ਅਤੇ ਜਿੰਨੇ ਵੀ ਲੀਟਰ ਆ ਉਨੇ ਗ੍ਰਾਮ ਤੁਸੀਂ ਉਹ ਪਾ ਲਿਓ। ਉਹਦੇ ਨਾਲ ਵੀ ਬਾਈ ਤਿੰਨ ਚਾਰ ਦਿਨ ਪਾਉਣ, ਦੋ ਦਿਨ ਪਾਉਣ ਨਾਲ ਹੀ ਬਾਈ ਉਹ ਐਨ ਦੂਜੇ ਦਿਨ ਬਿੱਠਾਂ ਪੀਲੀਆਂ ਅਤੇ ਸਖਤ ਮਾਰਨ ਲੱਗ ਪੈਂਦੇ ਆ, ਡਿਜੈਸਟ ਹੁੰਦਾ, ਠੀਕ ਆ। ਅਤੇ ਇੱਕ ਬਾਈ ਆ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਹਾਈ ਟੈਕ ਜਿਹੜੀ ਆਪਾਂ ਪਹਿਲਾਂ ਮੈਂ ਕੱਲ੍ਹ ਵੀ ਜਵਾਬ ਦਿੱਤਾ, ਹਨਾ, ਵੀ ਹਾਈ ਟੈਕ ਦਾ ਬਾਈ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਬੱਚੇ ਬੁੱਚਿਆਂ ਨੂੰ? ਨਹੀਂ ਬਾਈ, ਕੋਈ ਨੁਕਸਾਨ ਨਹੀਂ ਹੁੰਦਾ, ਆਪਾਂ ਲਾ ਸਕਦੇ ਹਾਂ, ਬਸ ਥੋੜ੍ਹਾ ਅੱਡ ਰੱਖ ਲਓ, ਹਨਾ। ਜਿੱਦਾਂ ਮਾਦੀ ਚੱਕ ਲਈ ਉਹਨੂੰ ਲਾ ਲਓ, ਜਦੋਂ ਉਹ ਪਾਣੀ ਖਿੱਚ ਗਈ ਅਤੇ ਉਹ ਤੋਂ ਬਾਅਦ ਬਾਈ ਨਰ ਨੂੰ ਲਾ ਲਓ, ਠੀਕ ਆ। ਜਦੋਂ ਪਾਣੀ ਪੂਣੀ ਖਿੱਚ ਗਈ ਉਦੋਂ ਛੱਡ ਦਿਓ, ਬਸ ਇੱਦਾਂ ਮੈਂ ਪਹਿਲਾਂ ਵੀ ਦੱਸਿਆ ਹੋਇਆ, ਹਨਾ। ਅਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਦਾਣਾ ਮਤਲਬ ਜਿਹੜੇ ਛੋਲੇ ਆ ਆਪਾਂ ਛਿੱਲੜ ਲਾਹ ਕੇ ਪਾਉਣੇ ਕਿ ਇੱਦਾਂ ਹੀ ਪਾਉਣੇ? ਬਾਈ ਭੇ ਕੇ ਜੇ ਤਾਂ ਹੱਥੀਂ ਦੇਣੇ ਬੱਚਿਆਂ ਨੂੰ ਭੇ ਕੇ ਦੇਈ ਚਲੋ, ਜੇ ਉੱਦਾਂ ਪਾਉਣੇ ਤਾਂ ਥੋੜ੍ਹੇ ਥੋੜ੍ਹੇ ਬਾਈ ਉੱਦਾਂ ਵੀ ਪਾਈ ਜਾਓ, ਛਿੱਲੜ ਨਹੀਂ ਲਾਉਣੀ। ਛਿੱਲੜ 'ਚ ਹੀ ਤਾਂ ਸਾਰੀ ਕਰਾਮਾਤ ਆ ਬਾਈ, ਠੀਕ ਆ। ਜੇ ਛਿੱਲੜ ਲਾਤੀ ਫਿਰ ਤਾਂ ਪਿੱਛੇ ਬਾਏ ਹੀ ਆ, ਫਿਰ ਕੋਈ ਫਾਇਦਾ ਨਹੀਂ। ਛਿੱਲੜ 'ਚ ਹੀ ਸਾਰਾ ਕੁਛ ਆ, ਛਿੱਲੜ ਵੀ ਵਿੱਚੇ ਹੀ ਦੇਣੀ ਆ। ਅਤੇ ਇੱਕ ਬਾਈ ਜਿਹੜੀ ਆਹ ਵਿਟਾਮਿਨ ਐਚ ਲਿਆਂਦੀ ਨਾ ਆਪਾਂ, ਇਹ ਇਹ ਬਾਈ ਲਗਾਤਾਰ ਹੀ ਮਤਲਬ ਜਿੰਨੇ ਦਿਨ ਆਪਾਂ ਆਹ ਪ੍ਰੋਸੈਸ ਕਰਨਾ ਆ, ਇਹ ਨਾਲ ਇਹ ਨਹੀਂ ਬੰਦ ਕਰਨੀ। ਜਿੱਦਾਂ ਆਪਾਂ ਜਿਹੜਾ ਪਾਊਡਰ ਆ ਨਾ ਲਿਆਂਦਾ ਉਹ ਐਗ ਫਾਰਮੂਲਾ, ਉਹ ਤਾਂ ਬੰਦ ਕਰ ਲੈਣਾ, ਮਤਲਬ ਜਿੱਦਾਂ ਆਪਾਂ ਇੱਕ ਹਫ਼ਤਾ ਪਾ ਕੇ ਫਿਰ ਬੰਦ ਕਰ ਦੇਣਾ ਇੱਕ ਹਫ਼ਤਾ, ਉਸ ਤੋਂ ਬਾਅਦ ਫਿਰ ਲਗਾਤਾਰ ਚਲਾਈ ਜਾਣਾ, ਠੀਕ ਆ, ਜਿੰਨਾ ਚੱਕਰ ਕਬੂਤਰੀ ਆਂਡੇ ਨਹੀਂ ਦਿੰਦੀ, ਠੀਕ ਆ। ਅਤੇ ਨਾਲ ਆ ਜਿਹੜੀ ਆਪਾਂ ਦੇਸੀ ਦਵਾਈ ਬਣਾਉਣੀ ਆ, ਤੁਹਾਨੂੰ ਦੱਸੀਆਂ ਜਿਹੜੀਆਂ ਚੀਜ਼ਾਂ ਪਾ ਕੇ, ਉਹ ਵੀ ਨਾਲ ਬਾਈ ਡੇਲੀ ਦੇਣੀ ਆ ਅਤੇ ਵਿਟਾਮਿਨ ਐਚ ਵੀ ਡੇਲੀ ਦੇਣਾ। ਇਹ ਦੋਨੇ ਚੀਜ਼ਾਂ ਨਹੀਂ ਬੰਦ ਕਰਨੀਆਂ, ਠੀਕ ਆ। ਤਾਕਤ ਹੀ ਆ ਬਾਈ, ਤਾਕਤ ਵਾਲੀਆਂ ਚੀਜ਼ਾਂ ਦੇਣੀਆਂ ਪੈਣੀਆਂ ਅਤੇ ਉਹਨਾਂ ਬਾਈ ਚੱਲ ਪੈਂਦੇ ਆ Kabutar, ਵਧੀਆ ਹੋ ਜਾਂਦੇ, ਹਨਾ। ਜਿਹੜੇ ਫੋਕੇ ਫੂਕੇ ਲਾਉਂਦੇ ਜਾਂ ਕਿੱਦਾਂ ਵੀ ਸਾਰਾ ਕੁਝ ਸਹੀ ਹੋ ਜਾਂਦਾ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਬੱਚੇ ਪਲਾਉਣ ਵਾਲੀ ਫੀਡ ਕਿਹੜੀ ਪਾਉਣੀ ਚਾਹੁੰਦੇ ਆ ਨਾ, ਪਾਣੀ ਚਾਹੀਦੀ ਆਪਾਂ ਨੂੰ ਇਹ ਜਿਹਨਾਂ ਬੱਚੇ ਸੋਹਣੇ ਪਲਣ। ਬਾਈ ਮੈਂ ਪਹਿਲਾਂ ਵੀ ਦੱਸਿਆ ਹੋਇਆ, ਇੱਕ ਜ਼ੀਰੋ ਨੰਬਰ ਫੀਡ ਹੁੰਦੀ ਆ, ਠੀਕ ਆ, ਫਰਨੀਸ਼ਰ ਕਿ ਫਰੀਸ਼ਰ ਕਹਿੰਦੇ ਆ ਉਹਨੂੰ, ਫਰਨੀਸ਼ਰ ਕਿ ਫਰੀਸ਼ਰ ਇੱਦਾਂ ਕੁਛ ਕਹਿੰਦੇ ਆ। ਤੇ ਇੱਕ ਮੈਂ ਦਿਖਾ ਵੀ ਦਿੰਦਾ, ਪਰ ਆਂਡਿਆਂ ਤੋਂ ਆ। ਇਹ ਬੱਚੇ ਵੀ ਉੱਦਾਂ ਵਧੀਆ ਪਲਦੇ, ਪਰ ਇਹ ਆਂਡਿਆਂ ਤੋਂ ਆ, ਜਿੱਦਾਂ ਆਂਡਿਆਂ ਤੋਂ ਆਂਡੇ ਘੱਟ ਲਾਉਂਦੀਆਂ ਜਾਂ ਆਂਡਿਆਂ ਉਂਡਿਆਂ ਤੋਂ ਹੁੰਦੀ, ਇਹ ਇਹ ਨਾਲ ਆਪਾਂ ਉੱਦਾਂ ਪਾ ਸਕਦੇ ਹਾਂ। ਜਿਹੜੀਆਂ ਮਾਦੀਆਂ ਆਪਣੀਆਂ ਆਂਡੇ ਉਂਡੇ ਤੋਂ ਬੰਦ ਹੋਈਆਂ ਉਹਨਾਂ ਨੂੰ ਪਾਵਾਂਗੇ ਇਹ ਵਾਲੀ ਫੀਡ ਜਿਹੜੀ ਮੈਂ ਲਿਆਇਆ। ਤੇ ਉੱਦਾਂ ਬਾਈ ਤੁਸੀਂ ਫਰੈਸ਼ਰ ਕਹਿ ਕੇ ਲਿਆਇਓ ਜਾਂ ਜ਼ੀਰੋ ਨੰਬਰ ਚੂਚੇ ਵਾਲੀ ਕਹਿ ਕੇ ਲਿਆਇਓ, ਤੇ ਉਹ ਉਹ ਤੁਹਾਨੂੰ ਮਿਲ ਜੂਗੀ ਬਾਈ ਬੱਚੇ ਪਲਾਉਣ ਨੂੰ। ਉਹਨੂੰ ਕਹਿ ਦਿਓ ਵੀ ਜਿਹੜੀ ਜ਼ੀਰੋ ਨੰਬਰ ਚੂਚੇ ਨੂੰ ਪਾਉਂਦੇ ਆ ਨਾ ਆਪਾਂ ਚੂਚਿਆਂ ਨੂੰ, ਛੋਟਿਆਂ ਨੂੰ, ਉਹ ਵਾਲੀ ਸਾਨੂੰ ਫੀਡ ਦੇ ਦਿਓ। ਉਹਦੇ ਨਾਲ ਬਾਈ ਬਹੁਤ ਸੋਹਣੇ ਬੱਚੇ ਪਲਦੇ, ਠੀਕ ਆ। ਪਰ ਇਹ ਨਹੀਂ ਕਿ ਉਹਨੂੰ ਪਾਈ ਜਾਣਾ ਲਗਾਤਾਰ, ਨਹੀਂ ਤਾਂ ਫੁਕਲੇ ਜਿਹੇ ਹੋ ਜਾਣਗੇ ਬਾਈ ਕਬੂਤਰ, ਗਰਮੀਆਂ ਨੂੰ ਕਿਸੇ ਕੰਮ ਦੇ ਨਹੀਂ ਰਹਿਣੇ। ਉਹ ਪਾਓ ਸਿਰਫ ਪੰਦਰਾਂ ਕੁ ਦਿਨ, ਦਸ ਪੰਦਰਾਂ ਦਿਨ ਪਾਓ, ਜਦੋਂ ਥੋੜ੍ਹੇ ਜਿਹੇ ਬੱਚੇ ਵੱਡੇ ਹੋ ਗਏ ਤਾਂ ਲੱਗਾ ਵੀ ਹਾਂ ਯਾਰ ਗਰੋਥ ਕਰੀ ਜਾਂਦੇ ਆ। ਉਦੋਂ ਬਾਅਦ ਬਾਈ ਛੋਲੇ ਛੂਲੇ ਜੋ ਵੀ ਆਪਾਂ ਦਿੰਦੇ ਆ ਦਾਣਾ ਹੈ ਨਾ, ਪ੍ਰੋਪਰ ਦਾਣਾ ਨਾਲ ਉਦੋਂ ਵੀ ਚਾਹੀ ਜਾਣਾ, ਮਤਲਬ ਵਿੱਚ ਇਹ ਵੀ ਪਾਈ ਜਾਓ ਤੇ ਦਾਣਾ ਵੀ ਪਾਓ, ਠੀਕ ਹੈ, ਇਕੱਲੇ ਫੁਗਲੇ ਵੀ ਨਾ ਬਣ ਜਾਣ। ਅਤੇ ਉਹ ਤੋਂ ਬਾਅਦ ਸੋਇਆਬੀਨ ਦੀ ਦਾਲ, ਛੋਲੇ ਅਤੇ ਆਹ ਦੂਜੀ ਸਰ੍ਹੋਂ ਪਾ ਸਕਦੇ ਆ ਥੋੜ੍ਹੀ ਜਿਹੀ ਨੋਰਮਲ ਮਾਤਰਾ 'ਚ, ਜਿੱਦਾਂ ਆਹ ਦਿਨਾਂ ਦੇ ਵਿੱਚ ਹੈ ਨਾ। ਮੇਨ ਆਪਣੀ ਬਾਈ ਇਹ ਛੋਲੇ ਅਤੇ ਸੋਇਆਬੀਨ ਦੀ ਦਾਲ ਆ ਅਤੇ ਹਲਕੀ ਫੁਲਕੀ ਮੂੰਗੀ ਪਾਈ ਚਲੋ, ਉਹ ਵੀ ਵਧੀਆ ਚੀਜ਼ ਆ, ਠੀਕ ਆ। ਅਤੇ ਇੱਟ ਜ਼ਰੂਰ ਕੁੱਟ ਕੇ ਪਾਇਆ ਕਰੋ ਬਾਈ, ਇੱਟ ਨਾਲ ਹੀ ਬੱਚੇ ਬਹੁਤ ਸੋਹਣੇ ਪਲਦੇ। ਤੁਸੀਂ ਇੱਟ ਪਾਉਣੀ ਸ਼ੁਰੂ ਕਰ ਦਿਓ, ਦੇਖਿਓ ਤੁਹਾਡੇ ਬੱਚੇ ਪਲਦੇ ਬਈ, ਠੀਕ ਆ। ਅਤੇ ਇੱਕ ਬਾਈ ਹੋਰ, ਜਿੱਦਾਂ ਜਿਹੜੀਆਂ ਮਾਦੀਆਂ ਬੰਦ ਹੋਈਆਂ ਆ, ਉਹਨਾਂ ਨੂੰ ਇਹ ਨਹੀਂ ਕਿ ਕਬੂਤਰਾਂ ਦੇ ਨਾਲ ਹੀ ਛੱਡੀ ਰੱਖਣਾ ਬਾਈ, ਠੀਕ ਆ। ਜੋੜੇ ਤੋੜ ਦੇਣੇ ਆ ਜਦੋਂ ਆਹ ਆਹ ਫਾਰਮੂਲਾ ਆਪਾਂ ਕਰਨਾ ਨਾ, ਜੋੜੇ ਬਾਈ ਤੋੜ ਦੇਣੇ ਆ, ਪੰਦਰਾਂ ਵੀਹ ਦਿਨ ਆਪਾਂ ਜੋੜਾ ਨਹੀਂ ਲਾਉਣਾ, ਠੀਕ ਆ। ਪਹਿਲਾਂ ਉਹਨਾਂ ਦਾ ਟ੍ਰੀਟਮੈਂਟ ਕਰਨਾ ਵੀਹ ਦਿਨ, ਫਿਰ ਜੋੜਾ ਲਾਉਣਾ, ਨਹੀਂ ਤਾਂ ਬਾਈ ਫਿਰ ਉਹੀ ਕੰਮ ਹੋਈ ਜਾਊਗਾ, ਜਿੱਦਾਂ ਵੀਕਨੈਸ ਆਈ ਜਾਊਗੀ, ਉਹਦਾ ਫਾਇਦਾ ਨਹੀਂ ਜੋੜੇ ਲੱਗੇ 'ਚ ਜੇ ਆਪਾਂ ਇਹ ਚੀਜ਼ਾਂ ਦੇਣ ਲੱਗ ਪਏ ਤਾਂ। ਅਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਇਹ ਕਬੂਤਰ ਜਿੱਦਾਂ ਆਪਾਂ ਬੱਚੇ ਪਾਲਦੇ ਆ ਹੈ ਨਾ, ਵੀ ਜੋੜਾ ਜਦੋਂ ਵੀ ਤੋਂ ਬ- ਬੱਚੇ ਪਾਲਦੇ, ਕਿੱਡਾ ਕੁ ਬੱਚਾ ਹੋ ਜਾਵੇ ਅਤੇ ਆਪਾਂ ਕਬੂਤਰੀ ਚੱਕ ਲਈਏ। ਬਾਈ ਜਦੋਂ ਨਾ ਪਰ ਆ ਗਏ, ਪੂਰੇ ਪਰ ਆ ਗਏ ਬੱਚੇ ਦੇ, ਫੁੱਲ ਪਰ ਆ ਗਏ ਨਾ, ਉਦੋਂ ਬਾਈ ਕਬੂਤਰੀਆਂ ਚੱਕ ਲਓ, ਠੀਕ ਆ। ਇਕੱਲੇ ਕਬੂਤਰ ਬਾਈ ਇੰਨੇ ਸੋਹਣੇ ਬੱਚੇ ਪਾਲ ਦਿੰਦੇ ਨਾ ਬਾਈ, ਤਿੰਨ ਬੱਚੇ ਵੀ ਇਕੱਲਾ ਕਬੂਤਰ ਪਾਲ ਦਿੰਦਾ, ਪਰ ਚਲੋ ਤੁਸੀਂ ਦੋ ਹੀ ਪਲਾਇਓ ਕਿ ਜ਼ੋਰ ਲੱਗ ਜਾਂਦਾ ਕਬੂਤਰ ਦਾ, ਹੈ ਨਾ। ਉਹਦਾ ਐਗਜ਼ਾਮਪਲ ਦਿੱਤੀ ਵੀ ਤਿੰਨ ਵੀ ਪਾਲ ਜਾਂਦਾ ਇਕੱਲਾ ਕਬੂਤਰ, ਠੀਕ ਆ। ਕਬੂਤਰੀ ਜਦੋਂ ਐ ਪੂਰੇ ਪਰ ਆ ਗਏ ਬੱਚੇ ਦੇ ਉੱਤੇ ਤੇ ਕਬੂਤਰੀ ਬਾਈ ਚੱਕ ਲਓ, ਠੀਕ ਆ। ਕਬੂਤਰੀ ਚੱਕ ਲਓ, ਉਹਦੇ ਨਾਲ ਇੱਕ ਤਾਂ ਕਬੂਤਰੀ ਰਿਕਵਰ ਹੋ ਜਾਂਦੀ, ਆਂਡਿਆਂ ਤੋਂ ਬੰਦ ਨਹੀਂ ਹੁੰਦੀ ਜਲਦੀ, ਤੇ ਕਮਜ਼ੋਰੀ ਨਹੀਂ ਆਉਂਦੀ, ਕਮਜ਼ੋਰ ਨਹੀਂ ਹੁੰਦੀ ਹੈ ਨਾ, ਥੱਲਿਓ ਬਣੀ ਰਹਿੰਦੀ ਆ। ਜਿੱਦਾਂ ਮਤਲਬ ਆਪਾਂ ਚੱਕਣੀ ਆ, ਉਦੋਂ ਬਾਅਦ ਦੋ ਤਿੰਨ ਦਿਨ ਰੋਕ ਕੇ ਉਹਨੂੰ ਬਾਈ ਮਲੱਪਾਂ ਦੀ ਦਵਾਈ ਲਾ ਦਿਓ, ਹਾਈ ਟੈਕ ਲਾਉਣੀ ਆ, ਹੋਰ ਕੋਈ ਨਹੀਂ ਲਾਉਣੀ, ਇੱਕ ਐਮ ਐਲ ਜਿੱਦਾਂ ਮੈਂ ਦੱਸਿਆ ਹੋਇਆ ਹੈ ਨਾ, ਉਹ ਲਾ ਦਿਓ। ਉਦੋਂ ਬਾਅਦ ਆਪਦੀ ਬਾਈ ਪੰਦਰਾਂ ਦਿਨ ਜਦੋਂ ਜਿੰਨਾ ਚੱਕਰ ਉਹ ਬੱਚਾ ਪਾਲਦਾ ਪ੍ਰੋਪਰ ਕਬੂਤਰ ਬ- ਪਾਲਦਾ ਪਿਆ ਨਾ ਬੱਚੇ, ਜਿੰਨੀ ਚੱਕਰ ਬੱਚੇ ਪੂਰੇ ਵੱਡੇ ਨਹੀਂ ਹੁੰਦੇ ਆਪਾਂ ਚੱਕ ਨਹੀਂ ਲੈਂਦੇ, ਉਨੀ ਚੱਕਰ ਜੋੜਾ ਨਹੀਂ ਲਾਉਣਾ, ਠੀਕ ਆ। ਉਹਦੇ ਨਾਲ ਬਾਈ ਤੁਹਾਡੀ ਕਬੂਤਰੀ ਫੇਰ ਰਿਕਵਰ ਹੋ ਕੇ ਵਧੀਆ ਤਰੀਕੇ ਨਾਲ ਐਨ ਤੰਦਰੁਸਤ ਹੋਊਗੀ, ਆ ਕੇ ਜੋੜਾ ਲਾ ਦਿਓ ਬਸ ਫੇਰ ਦੁਬਾਰਾ ਤੋਂ। ਕਿਉਂਕਿ ਕਬੂਤਰ ਨੂੰ ਬਾਅਦ ਚੋਂ ਲਾ ਦਿਓ, ਜਦੋਂ ਬੱਚੇ ਪਾਲਤੇ ਨਾ ਅੰਡੇ ਉਂਡੇ ਮਾਦੀ ਨੇ ਲਾ ਤੇ, ਕਬੂਤਰ ਨੂੰ ਉਦੋਂ ਲਾ ਦਿਓ ਮਲੱਪਾਂ ਦੀ, ਉਹ ਫੇਰ ਇੱਕ ਮਹੀਨਾ ਉਹਨੇ ਵਿਹਲਾ ਹੀ ਰਹਿਣਾ, ਕਬੂਤਰ ਨੇ ਬਹਿਣਾ ਹੀ ਆ, ਉਹਦੇ ਚੋਂ ਉਦੋਂ ਜਾਨ ਪੈ ਜਾਣੀ, ਠੀਕ ਆ। ਮਾਦੀ ਦੀ ਆਪਾਂ ਉੱਦਾਂ ਜਾਨ ਪਾ ਲੈਣੀ ਆ, ਤੇ ਕਬੂਤਰ ਵੀ ਬਾਅਦ 'ਚੋਂ ਇੱਕ ਮਹੀਨਾ ਬਾਈ ਬੇ- ਆਂਡਿਆਂ ਤੋਂ ਬਾਅਦ ਜਿੱਦਾਂ ਆਂਡੇ ਲਵਾ ਲਏ ਕਬੂਤਰ ਨੇ, ਉਦੋਂ ਬਾਅਦ ਉਹਨੇ ਵੀ ਵਿਹਲਾ ਹੀ ਰਹਿਣਾ, ਠੀਕ ਆ। ਉਹਨੂੰ ਵੀ ਉਦੋਂ ਮਲੱਪਾਂ ਦੀ ਆ ਜਿਹੜੀ ਹਾਈ ਟੈਕ ਹੀ ਲਾਉਣੀ, ਹੋਰ ਕੋਈ ਗੋਲੀ ਨਹੀਂ ਲਾਉਣੀ ਆਪਾਂ, ਜਾਂ ਜੇ ਬਾਹਰ ਵਾਲੀਆਂ ਗੋਲੀਆਂ ਪਈਆਂ ਤੇ ਉਹ ਲਾ ਲਿਓ।
ਤੇ ਹੁਣ ਮੈਂ ਤੁਹਾਨੂੰ ਫੀਡ ਵੀ ਦਿਖਾਉਣਾ ਬਾਈ। ਤਕਰੀਬਨ ਮੈਂ ਸਾਰੇ ਬਾਈਆਂ ਦੇ ਕਮੈਂਟਾਂ ਦੇ ਜਵਾਬ ਦੇ ਦਿੱਤੇ, ਮੈਨੂੰ ਇੰਨਾ ਪਤਾ, ਠੀਕ ਆ। ਤੇ ਨਾਲੇ ਬਾਈ ਸਾਰਿਆਂ ਨੂੰ ਪਹਿਲਾਂ ਹੈਪੀ ਦੀਵਾਲੀ ਆ, ਠੀਕ ਆ, ਐਡਵਾਂਸ ਹੀ, ਠੀਕ ਆ। ਤੇ ਅੱਜ ਹੀ ਕਹਿ ਦਿੰਦੇ ਆ, ਉੱਦਾਂ ਕੱਲ੍ਹ ਨੂੰ, ਕੱਲ੍ਹ ਵੀ ਵਲੋਗ ਆਊਗਾ, ਉਹਦੇ ਵਿੱਚ ਵੀ ਮੁਬਾਰਕਾਂ ਸਾਰੇ ਭਰਾਵਾਂ ਨੂੰ ਦੇਵਾਂਗੇ। ਤੇ ਜੇ ਬਾਈ ਚਾਂਸ ਕੱਲ੍ਹ ਨਾ ਆਇਆ ਤੇ ਹੱਥ ਜੋੜ ਕੇ ਪਹਿਲਾਂ ਹੀ ਸੋਰੀ ਕਹਿ ਦਿੰਦਾ, ਤੇ ਕਿਉਂਕਿ ਐਤਵਾਰ ਮੈਂ ਬਾਈ ਨਾਗਾ ਨਹੀਂ ਪਾਇਆ ਕਿ ਐਤਵਾਰ ਪਾਤੀ, ਜਿਹੜੇ ਆਪਣੇ ਨਾਗੇ ਪਏ ਸੀ ਮੈਂ ਕੱਲ੍ਹ ਪੂਰਾ ਕਰਤਾ, ਠੀਕ ਆ। ਤੇ ਹੁਣ ਬਾਈ ਕੱਲ੍ਹ ਉੱਦਾਂ ਆਊਗੀ ਵੀਡੀਓ ਸੌ ਪਰਸੈਂਟ, ਨੜਿਨਵੇਂ ਪਰਸੈਂਟ, ਇੱਕ ਪਰਸੈਂਟ ਆਪਾਂ ਕਿਤੇ ਜੇ ਕੱਲ੍ਹ ਨੂੰ ਕਿਤੇ ਗਏ ਜਾਂ ਬਿਜੀ ਹੋ ਗਏ ਜਾਂ ਕੁਛ ਵੀ ਲਾ ਲਓ ਹੈ ਨਾ, ਤਾਂ ਫਿਰ ਹੋ ਸਕਦਾ, ਠੀਕ ਆ, ਵੀ ਰੁਕ ਸਕਦਾ ਕੰਮ ਵੀ ਨਾ ਆਵੇ। ਵੈਸੇ ਕੋਸ਼ਿਸ਼ ਕਰੂੰਗਾ ਕਿ ਵੀਡੀਓ ਆਊਗੀ ਬਾਈ। ਤੇ ਦੀਵਾਲੀ ਬਾਈ ਆਈ ਆ ਤੇ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਲੈ ਕੇ ਆਵੇ, ਠੀਕ ਆ ਬਾਈ। ਤੇ ਹੁਣ ਬਾਈ ਆਪਾਂ ਕਰਦੇ ਹਾਂ ਦੂਸਰੀ ਜਿਹੜੀ ਤੁਹਾਨੂੰ ਮੈਂ ਫੀਡ ਦਿਖਾ ਦੇਵਾਂ, ਜਿਹੜੀ ਆਂਡਿਆਂ ਤੋਂ ਬੰਦ ਆ। ਬਾਈ ਕਹਿੰਦੇ ਵੀ ਸ਼ੌਂਕ ਕਰਾ ਦਿਓ ਇੱਕ ਵਾਰੀ, ਜਿਹੜੀ ਲਾਉਂਦੇ ਆਪਾਂ ਤੁਸੀਂ ਪਾਉਂਦੇ ਹੈ ਨਾ, ਉਹ ਵੀ ਦਿਖਾ ਦਿੰਦਾ। ਤੇ ਜਿਹੜੇ ਆਪਣੇ ਇੱਧਰੋਂ ਕੁੱਜੇ ਕਾਜੇ ਮੈਂ ਧੋ ਕੇ ਜੋੜਿਆਂ ਵਾਲੇ ਦਾ ਵੀ ਤੇ ਕਬੂਤਰੀਆਂ ਵਾਲਾ ਵੀ, ਜਿਹੜੀਆਂ ਵੱਡੀਆਂ ਕਬੂਤਰੀਆਂ ਉਹ ਕੁੱਜੇ ਦੇ ਬਾਹਰ ਰੱਖ ਕੇ ਉਹਨਾਂ 'ਚੋਂ ਪਾ ਕੇ ਆਪਾਂ ਪਾਊਡਰ ਜਿਹਾ ਤੇ ਰੱਖ ਦਿੱਤੇ, ਚੰਗੀ ਤਰ੍ਹਾਂ ਮਿਕਸ ਹੋ ਜੂ ਪਾਣੀ ਦੇ ਵਿੱਚ, ਤੇ ਫੇਰ ਉਹਨਾਂ ਮੂਹਰੇ ਰੱਖ ਦਾਂਗੇ ਤੇ ਘੁਲ ਜਾਣਗੇ, ਠੀਕ ਆ। ਤੇ ਸੂਰਜ ਫੇਰ ਉੜ ਗਿਆ ਬਹਿ ਕੇ ਬਾਈ, ਪਤਾ ਨਹੀਂ ਸੂਰਜ ਉੜਿਆ, ਪਤਾ ਨਹੀਂ ਦੂਜਾ ਬੱਚਾ ਉੜਿਆ ਜਿਹੜਾ ਉਹਦਾ ਭਰਾਈ, ਨਹੀਂ ਬਾਈ ਸੂਰਜ ਹੀ ਉੜਿਆ, ਇਹਦੀ ਮੱਖ ਲੜਦੀ ਆ, ਸੂਰਜ ਹੀ ਉੜਿਆ ਫੇਰ ਦੁਬਾਰਾ। ਤੇ ਜੇ ਉੜਿਆ ਹੋਇਆ ਬੱਗਾ ਦੂਜਾ ਬੱਚਾ, ਕਿਉਂਕਿ ਚਿੱਟੇ ਹੀ ਆ ਦੋਨੇ ਥੱਲੇੋਂ ਲੱਗਦੇ ਆ ਨਾ, ਤੇ ਅੜਾਰ ਇਹਦੀ ਵੀ ਉੱਦਾਂ ਹੀ ਆ, ਜੇ ਮਤਲਬ ਸੇਮ ਜੇ ਇਹ ਚਿੱਟਾ ਉੜਿਆ ਹੋਇਆ ਤਾਂ ਦੂਜਾ ਬੱਚਾ ਇਹਦੀ ਸੂਰਜ ਵਰਗੀ ਉਡਾਰ ਆ ਸੇਮ, ਠੀਕ ਆ। ਲੱਗਦਾ ਤੇ ਮੈਨੂੰ ਸੂਰਜ ਹੀ ਆ ਇਹ, ਪਰ ਬਾਕੀ ਬੈਠੇ ਤੇ ਪਤਾ ਲੱਗਣਾ, ਦੋਨੇ ਬੱਗੇ ਸਫੇਦ ਹੀ ਆ, ਥੱਲੇੋਂ ਚਿੱਟੇ ਹੀ ਲੱਗਦੇ ਉੜਦੇ।
ਆਹ ਬਾਈ ਫੀਡ ਆ ਉਹ ਜਿਹੜੀ ਆਂਡਿਆਂ ਤੋਂ ਬੰਦ ਹੁੰਦੀ, ਜਿਹੜੇ Kabutar ਆਪਾਂ ਉਹਨਾਂ ਨੂੰ ਪਾ ਸਕਦੇ ਆ। ਕੁੱਕੜੀਆਂ ਨੂੰ ਉੱਦਾਂ ਪੈਂਦੀ ਵੈਸੇ, ਪਰ ਬਰਡ ਹੀ ਆ ਬਾਈ, ਪਾ ਸਕਦੇ ਇਹਨਾਂ ਨੂੰ ਆਪਾਂ, ਇਹਨਾਂ ਤੇ ਵੀ ਕੰਮ ਕਰਦੀ ਓਨਾ ਹੀ। ਆਹ ਫੀਡ ਹੁੰਦੀ ਬਾਈ ਜਿਹੜੀ ਆਂਡਿਆਂ ਤੋਂ ਆਪਾਂ ਦਈ ਦੀ ਆ, ਇਹ 'ਚ ਕਈ ਕੁਛ ਹੀ ਪਾਇਆ ਹੁੰਦਾ ਉਹਨਾਂ ਨੇ, ਹਨਾ।
ਬਾਕੀ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ।
ਤੇ ਠੀਕ।
ਤੇ ਸਾਰੇ ਹੀ ਭਰਾ ਆਪਣਾ ਆਪਣਾ ਧਿਆਨ ਜ਼ਰੂਰ ਰੱਖਿਓ।